ਚੌਪਈ ਸਿਰ ਦੇ ਹਿੰਦੁਨ ਧਰਮ ਉਬਾਰਹਿ,
ਹੇ ਸਤਿਗੁਰੂ, ਆਪ ਸੀਸ ਦੇ ਕੇ ਹਿੰਦੂ ਧਰਮ ਨੂੰ ਬਚਾਉਣ ਲੱਗੇ ਹੋ।
ਤੁਰਕ ਰਾਜ ਕੀ ਜਰਾਂ ਉਖਾਰਹਿ।
ਜੋ ਤੁਰਕਾਂ ਦਾ ਜ਼ੁਲਮ ਦਾ ਰਾਜ ਹੋ ਰਿਹਾ ਗਿਆਰਾਂ ਸਦੀ ਤੋਂ, ਉਹਨਾਂ ਦੀਆਂ ਜੜ੍ਹਾਂ ਆਪ ਪੱਟ ਰਹੇ ਹੋ।
ਜਾਂ ਤੇ ਹਿੰਦੂ ਗਨ ਅਰ ਦੇਵ,
ਇਸ ਕਰਕੇ ਮਹਾਰਾਜ ਹਿੰਦੂ ਧਰਮ ਤੇ ਦੇਵਤੇ ਜਿੰਨੇ ਹਨ,
ਰਾਖਨ ਕਰੇ ਪ੍ਰਭੂ ਗੁਰਦੇਵ।
ਹੇ ਪ੍ਰਭੂ ਅਕਾਲ ਪੁਰਖ ਗੁਰਦੇਵ ਜੀ, ਆਪ ਰੱਖਣਾ ਕੀਤੇ ਬੜੀ ਕਿਰਪਾਲਤਾ ਕੀਤੀ ਹੈ।
ਇਮੇ ਆਪਸ ਮਹਿ ਕਹਿ ਸੁਰ ਸਾਰ,
ਇਉਂ ਦੇਵਤੇ ਸਾਰੇ ਗੁਰੂ ਸਾਹਿਬ ਦਾ ਜਸ ਆਪੋ ਵਿੱਚ ਹੀ ਮਿਲ ਕੇ ਕਹਿੰਦੇ ਹਨਗੇ।
Guru_Gobind_Singh ਪੰਥ ਉਪਜਾਵੈ।
ਸ੍ਰੀ Guru_Gobind_Singh ਸਾਹਿਬ ਖਾਲਸਾ ਪੰਥ ਪ੍ਰਗਟ ਕਰਨਗੇ।
ਰਣ ਰਚ ਸਨੇ ਸਨੇ ਬਿਨ ਸਾਵੈ,
ਜੰਗ ਰਚ ਕੇ ਮਹਾਰਾਜ ਹੌਲੀ ਹੌਲੀ ਇਹਨਾਂ ਦਾ ਖਤਮ ਕਰਨਗੇ।
ਨਹੀਂ ਨਗਾਰ ਬੰਦ ਕੋ ਰਹੈ।
ਇਹਨਾਂ ਦਾ ਕੋਈ ਨਗਾਰਾ ਬੰਨ੍ਹਣ ਵਾਲਾ ਨਹੀਂ ਰਹਿ ਸਕੇਗਾ। ਜਦੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਗਏ, ਉਸ ਵਕਤ ਗੁਰੂ ਮਹਾਰਾਜ ਸਾਹਿਬ ਦਾ ਆਗਮਨ ਜਾਣ ਕੇ ਬ੍ਰਹਮਾ ਜੀ ਤੇ ਇੰਦਰ ਆਦਿਕ ਜਿੰਨੇ ਦੇਵਤੇ ਹਨ, ਇਹ ਸਾਰੇ ਇਕੱਤਰ ਹੋ ਕੇ ਮਹਾਰਾਜ ਦੇ ਆਗਮਨ ਨੂੰ ਜਾਣ ਕੇ ਮਿਲ ਕੇ ਆਏ।
ਆਏ ਗਗਨ ਮਹਿ ਛਾਏ,
ਸਾਰੇ ਆਕਾਸ਼ ਵਿੱਚ ਛਾ ਗਏ, ਫੈਲ ਗਏ ਮਹਾਰਾਜ ਦੇ ਆਗਮਨ ਨੂੰ ਜਾਣ ਕੇ।
ਫੇਰ ਰਹਿ ਅਚਰਜ ਕੋ ਧਰੈ।
ਸਤਿਗੁਰੂ ਜੀ ਦੇ ਤਾਈਂ ਵੇਖ ਕੇ ਅਚਰਜਤਾਈ ਧਾਰ ਰਹੇ ਹਨ।
ਮਿਲਤ ਭੈ ਸਮੁਦਾਇ।
ਸਾਰੇ ਦੇਵਤੇ ਇਕੱਠੇ ਹੋ ਕੇ ਮਹਾਰਾਜ ਨੂੰ ਮਿਲੇ।
ਚੌਪਈ ਸਿਰ ਦੇ ਹਿੰਦੁਨ ਧਰਮ ਉਬਾਰਹਿ,
ਹੇ ਸਤਿਗੁਰੂ, ਆਪ ਸੀਸ ਦੇ ਕੇ ਹਿੰਦੂ ਧਰਮ ਨੂੰ ਬਚਾਉਣ ਲੱਗੇ ਹੋ।
ਤੁਰਕ ਰਾਜ ਕੀ ਜਰਾਂ ਉਖਾਰਹਿ।
ਜੋ ਤੁਰਕਾਂ ਦਾ ਜ਼ੁਲਮ ਦਾ ਰਾਜ ਹੋ ਰਿਹਾ ਗਿਆਰਾਂ ਸਦੀ ਤੋਂ, ਉਹਨਾਂ ਦੀਆਂ ਜੜ੍ਹਾਂ ਆਪ ਪੱਟ ਰਹੇ ਹੋ।
ਬੜ ਉਤਸ਼ਾਹੋ ਕਰਤ ਸਭ ਆਏ,
ਇਉਂ ਦੇਵਤੇ ਸਾਰੇ ਮਹਾਰਾਜ ਦਾ ਆਗਮਨ ਜਾਣ ਕੇ ਬੜਾ ਭਾਰੀ ਉਤਸ਼ਾਹ ਕਰਦੇ ਹੋਏ ਸਤਿਗੁਰੂ ਸਾਹਿਬ ਦੇ ਪਾਸ ਆ ਗਏ।
ਜੈ ਗੁਰ ਜੈ ਗੁਰ ਮੁਖਹੁ ਅਲਾਏ।
ਇਉਂ ਕਹਿੰਦੇ, ਜੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜੈ ਗੁਰੂ ਤੇਗ ਬਹਾਦਰ ਸਾਹਿਬ, ਇਸ ਪ੍ਰਕਾਰ ਮੁਖੋਂ ਉਚਾਰਦੇ ਹਨ।
ਧੰਨ ਗੁਰੂ ਤੁਮ ਬਿਨ ਅਸ ਕਾਜੂ,
ਹੇ ਸਤਿਗੁਰੂ ਤੇਗ ਬਹਾਦਰ ਸਾਹਿਬ, ਧੰਨ ਤੋਂ ਧੰਨ ਹੋ ਆਪ, ਆਪ ਤੋਂ ਬਿਨਾਂ ਐਸਾ ਜਿਹੜਾ ਕਾਰਜ ਹੈ ਮੁਲਕ ਦੀ ਰੱਖਿਆ ਦਾ
ਅਪਰ ਕਰਹ ਕੋ ਦਿਖੀਐ ਨ ਆਜੂ।
ਅੱਜ ਮਹਾਰਾਜ ਕੋਈ ਨਹੀਂ ਦਿਖਦਾ, ਹੋਰ ਕੌਣ ਕਰ ਸਕਦਾ ਹੈ ਆਪ ਤੋਂ ਬਿਨਾਂ।
ਹਿੰਦੂ ਧਰਮ ਜਗ ਲਿਓ ਬਚਾਏ,
ਇਹ ਹਿੰਦੂਆਂ ਦਾ ਧਰਮ ਸੱਚੇ ਪਾਤਸ਼ਾਹ ਜਗ ਚ ਆਪ ਨੇ ਬਚਾ ਲਿਆ ਹੈ।
ਸਭ ਸੁਰ ਗਨ ਕੀ ਕੀਨ ਸਹਾਇ।
ਸਾਰੇ ਸਮੂਹ ਦੇਵਤਿਆਂ ਦੀ ਆਪ ਜੀ ਨੇ ਸਹਾਇਤਾ ਕੀਤੀ ਹੈ।
ਜੇ ਜਗ ਵਿਖੈ ਨਾ ਹਿੰਦੂ ਰਹਿਤ,
ਜੇ ਮਹਾਰਾਜ ਜਗ 'ਚ ਹਿੰਦੂ ਨਾ ਰਹਿੰਦੇ ਇਸ ਵਕਤ,
ਸੁਰਹਿਤ ਹਮਨ ਕੌਣ ਨਿਰਬਹਿਤ।
ਦੇਵਤਿਆਂ ਵਾਸਤੇ ਹਵਨ ਹਿੰਦੂ ਹੀ ਕਰਦੇ ਆ, ਕੌਣ ਨਿਰਵਾਹ ਕਰਦਾ ਹਵਨ ਕਰਨ ਦਾ?
ਵਿਆਹੇ ਆਦ ਤਿਸ ਮਹਿ ਜੋ ਕਰੈ,
ਜੋ ਸ਼ਾਦੀ ਆਦਿਕਾਂ 'ਚ ਹਵਨ ਕਰਦੇ ਹਨਗੇ, ਜੱਗ ਕਰਦੇ ਹਨ,
ਸੋ ਆਹਾਰ ਹਮਰੇ ਮੁਖ ਪਰੈ।
ਉਹ ਮਹਾਰਾਜ ਭੋਜਨ ਅਰਪਿਆ ਹੋਇਆ, ਉਹਦੀ ਮਹਿਕ ਸਾਡੇ ਮੁਖ ਵਿੱਚ ਪੈਂਦੀ, ਦੇਵਤੇ ਕਹਿੰਦੇ ਹਨ।
ਕਾਜ ਅਨਕ ਮਹਿ ਹਮਨ ਕਰੰਤ,
ਇਉਂ ਅਨੇਕਾਂ ਕੰਮਾਂ ਵਿੱਚ ਜੱਗ ਆਦਿਕਾਂ 'ਚ ਹਵਨ ਕਰਦੇ ਹਨ ਜੋ
ਸੋ ਸੁਰ ਗਨ ਕੋ ਤ੍ਰਿਪਤ ਤਰੰਤ।
ਉਹ ਦੇਵਤਿਆਂ ਨੂੰ ਸਾਰਿਆਂ ਨੂੰ ਤ੍ਰਿਪਤ ਕਰਦੇ ਹਨ।
ਜਾਂ ਤੇ ਹਿੰਦੂ ਗਨ ਅਰ ਦੇਵ,
ਇਸ ਕਰਕੇ ਮਹਾਰਾਜ ਹਿੰਦੂ ਧਰਮ ਤੇ ਦੇਵਤੇ ਜਿੰਨੇ ਹਨ,
ਰਾਖਨ ਕਰੇ ਪ੍ਰਭੂ ਗੁਰਦੇਵ।
ਹੇ ਪ੍ਰਭੂ ਅਕਾਲ ਪੁਰਖ ਗੁਰਦੇਵ ਜੀ, ਆਪ ਰੱਖਣਾ ਕੀਤੇ ਬੜੀ ਕਿਰਪਾਲਤਾ ਕੀਤੀ ਹੈ।
ਇਮੇ ਆਪਸ ਮਹਿ ਕਹਿ ਸੁਰ ਸਾਰ,
ਇਉਂ ਦੇਵਤੇ ਸਾਰੇ ਗੁਰੂ ਸਾਹਿਬ ਦਾ ਜਸ ਆਪੋ ਵਿੱਚ ਹੀ ਮਿਲ ਕੇ ਕਹਿੰਦੇ ਹਨਗੇ।
ਰੁਚਰ ਬਿਮਾਨ ਲਿਆਏ ਤਿਸ ਬਾਰ।
ਸੁੰਦਰ ਮਹਾਰਾਜ ਜੀ ਵਾਸਤੇ ਵਿਮਾਨ ਲੈ ਕੇ ਆ ਗਏ ਦੇਵਤੇ ਉਸ ਵਕਤ,
ਮਣ ਗਨ ਖਚਤ ਸੋ ਮੁਕਤਾ ਲਰੀ,
ਜਿਸ ਵਿੱਚ ਮਣੀਆਂ ਸਮੂਹ ਜੜੀਆਂ ਹੋਈਆਂ ਸੀ, ਨਾਲ ਮੋਤੀਆਂ ਦੀਆਂ ਲੜੀਆਂ ਸਨ।
ਝਾਲਰ ਲਰਕਤ ਚਹੁੰ ਦਿਸ਼ ਖਰੇ।
ਚਾਰ ਚੁਫੇਰੇ ਝਾਲਰ ਲਟਕ ਰਹੀ ਸੀ ਖਰੀ ਸੁੰਦਰ।
ਮਹਾ ਪ੍ਰਕਾਸ਼ ਗਗਨ ਮਹਿ ਹੋਵਾ,
ਬੀਬੀ ਬੱਚੇ ਨੂੰ ਬਾਹਰ ਲੈ ਜਾ, ਇਹ ਜੁੱਤੀ ਸਮੇਤ ਲਿਆਈ ਇੱਥੇ ਦਰਬਾਰ 'ਚ ਕਮਲੀਏ।
ਮਹਾ ਪ੍ਰਕਾਸ਼ ਗਗਨ ਮਹਿ ਹੋਵਾ।
ਬੜਾ ਭਾਰੀ ਪ੍ਰਕਾਸ਼ ਆਕਾਸ਼ ਵਿੱਚ ਹੋਇਆ ਹੈ।
ਸੁਧ ਆਤਮਾ ਕਿਨਹੂ ਜੋਵਾ।
ਜਿਹੜੇ ਜਿਹੜੇ ਪਵਿੱਤਰ ਮਨ ਵਾਲੇ ਸਨ ਉਹਨਾਂ ਨੂੰ ਦੀਦਾਰ ਹੋਏ ਉਸ ਵਕਤ, ਕਈਆਂ ਨੂੰ ਦਰਸ਼ਨ ਕੀਤੇ।
ਚੜ ਬਿਮਾਨ ਮਹਿ ਗੁਰੂ ਬਿਰਾਜੇ,
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਿਮਾਨ 'ਚ ਬੈਠ ਕੇ ਬਿਰਾਜਮਾਨ ਹੋ ਗਏ।
ਚਹੁੰ ਦਿਸ਼ ਹੋਇ ਕਰ ਦੇਵ ਸਮਾਜ।
ਚਾਰ ਚੁਫੇਰੇ ਦੇਵਤਿਆਂ ਦਾ ਜਿਹੜਾ ਸਮਾਜ ਸੀ ਸਾਰਾ ਹੋ ਗਿਆ।
ਕਰਤ ਪ੍ਰਸ਼ੰਸਾ ਅਨਕ ਪ੍ਰਕਾਰਾ,
ਅਨੇਕ ਤਰ੍ਹਾਂ ਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਉਸਤਤ ਕਰ ਰਹੇ ਹਨਗੇ।
ਸ੍ਰੀ ਗੁਰ ਤੁਮਰੇ ਚਰਿਤ ਅਪਾਰਾ।
ਹੇ ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਚਰਿੱਤਰ ਕੌਤਕ ਬੜੇ ਪਾਰਾਵਾਰ ਤੋਂ ਰਹਿਤ ਹਨ।
ਨਹਿ ਕੋ ਜਾਣੈ ਭੇਵ ਉਦਾਰ,
ਹੇ ਸਤਿਗੁਰੂ, ਆਪ ਦੇ ਉਦਾਰ ਸ੍ਰੇਸ਼ਟ ਭੇਦ ਨੂੰ ਕੋਈ ਵੀ ਨਹੀਂ ਜਾਣ ਸਕਦਾ ਹੈ।
ਗੁਣ ਗਣ ਧਰ ਹੋ ਵਾਰ ਨਾ ਪਾਰ।
ਹੇ ਮਹਾਰਾਜ, ਸਮੂਹ ਗੁਣਾਂ ਨੂੰ ਧਾਰਨ ਵਾਲੇ ਹੋ, ਆਪ ਦੇ ਗੁਣਾਂ ਦਾ ਪਾਰਾਵਾਰ ਨਹੀਂ ਕੋਈ ਪਾ ਸਕਦਾ ਹੈ।
ਜਬ ਹੈ ਮਿਰਜਾਦਾ ਜਗ ਬਿਗਰੈ ਹੈ,
ਜਦੋਂ ਸਤਿਗੁਰੂ ਦੁਨੀਆ ਦੀ ਮਰਜ਼ਾਦਾ ਵਿਗੜ ਜਾਂਦੀ ਹੈ,
ਤਬ ਤੁਮਰੇ ਅਵਤਾਰ ਸੋ ਹੋਵੈ ਹੈ।
ਉਦੋਂ ਮਹਾਰਾਜ ਤੁਹਾਡੇ ਅਵਤਾਰ ਕਰਤਾ ਪੁਰਖ ਜੀ ਹੁੰਦੇ ਹਨ ਸੰਸਾਰ ਦੀ ਰੱਖਿਆ ਵਾਸਤੇ।
ਕੁਛ ਅਚਰਜ ਇਹੋ ਨਹੀਂ ਤੁਮਾਰੇ,
ਇਹ ਤੁਹਾਨੂੰ ਕੋਈ ਹੈਰਾਨਗੀ ਦੀ ਗੱਲ ਨਹੀਂ ਸੱਚੇ ਪਾਤਸ਼ਾਹ ਜੀ।
ਧਰਹੁ ਧਰਮ ਕੀ ਨਿਤ ਪ੍ਰਤਪਾਰ।
ਕਰੋ ਕਿ ਧਰੋ ਏ। ਅੱਛਾ ਜੀ।
ਕਰਹੁ ਧਰਮ ਕੀ ਨਿਤ ਪ੍ਰਤਪਾਰ।
ਹੇ ਮਹਾਰਾਜ, ਧਰਮ ਦੀ ਹਮੇਸ਼ਾ ਪ੍ਰਤਿਪਾਲਾ ਕਰਦੇ ਹੋ, ਧਰਮ ਦੇ ਤਾਂ ਹੀ ਪਾਲਦੇ ਹੋ।
ਜੇ ਕਰ ਧਰਮ ਬਿਨਾਸੀ ਹੋਏ,
ਜੇ ਸਤਿਗੁਰੂ ਧਰਮ ਹੀ ਨਾਸ ਹੋ ਜਾਵੇ ਦੁਨੀਆ ਚੋਂ,
ਹਮ ਸਮੇਤ ਜਗ ਰਹੈ ਨ ਕੋਇ।
ਫੇਰ ਦੇਵਤੇ ਕਹਿੰਦੇ ਸਾਡੇ ਸਮੇਤ ਦੁਨੀਆ 'ਚ ਕੋਈ ਵੀ ਨਹੀਂ ਰਹਿ ਸਕਦਾ ਹੈ।
ਪ੍ਰਥਮ ਕਰਹੁ ਉਤਪਤ ਸਭ ਕੇਰੀ,
ਪਹਿਲਾਂ ਮਹਾਰਾਜ ਸਾਰੀ ਸ੍ਰਿਸ਼ਟੀ ਨੂੰ ਆਪ ਪੈਦਾ ਕਰਦੇ ਹੋ,
ਪੁਣ ਪ੍ਰਤਪਾਲਾ ਚਾਹੋ ਬਡੇਰੀ।
ਫੇਰ ਸਤਿਗੁਰੂ ਆਪ ਸਾਰਿਆਂ ਦੇ ਤਾਂ ਹੀ ਪਾਲਣਾ ਚਾਹੁੰਦੇ ਹੋ, ਬੜੀ ਭਾਰੀ ਕਰੀ।
ਬੇਮਿਰਜਾਦ ਕਰਹਿ ਤਿਹ ਮਾਰੋ,
ਜਿਹੜਾ ਤੁਸੀਂ ਉਲਟ ਮਰਜ਼ਾਦਾ ਤੋਂ ਕਰੇ ਉਹਨੂੰ ਮਾਰ ਦਿੰਦੇ ਹੋ।
ਸਦਾ ਹੋਤ ਸਭ ਕੇ ਰਖਵਾਰੋ।
ਹਮੇਸ਼ਾ ਲਈ ਸਦਾ ਸਾਰਿਆਂ ਦੇ ਆਪ ਸਤਿਗੁਰੂ ਰਾਖੇ ਹੁੰਦੇ ਹੋ।
ਸੁਰਨ ਪ੍ਰਸ਼ੰਸਾ ਕੀਨ ਜਿਤੇਕ,
ਇਉਂ ਜਿੰਨੀ ਕੁ ਦੇਵਤਿਆਂ ਨੂੰ ਭਾਈ ਸਾਹਿਬ ਜੀ ਕਹਿੰਦੇ ਉਸਤਤ ਕੀਤੀ ਨਾ ਸਤਿਗੁਰਾਂ ਦੀ,
ਕਹੂੰ ਕਹਾਂ ਲਗ ਕਰਉ ਵਿਵੇਕ।
ਉਹ ਵਿਚਾਰ ਕਰਕੇ ਮੈਂ ਕਿੱਥੋਂ ਕੁ ਤੱਕ ਦੱਸਾਂ, ਮੇਰੀ ਜ਼ਬਾਨ ਤੋਂ ਇੱਕੋ ਹੈ ਕਹੀ ਨਹੀਂ ਜਾ ਸਕਦੀ। ਗੁਰੂ ਸਾਹਿਬ ਦੀ ਉਪਮਾ ਬੜੀ ਹੈ।
ਨਿਰਤ ਅਪਛਰਾ ਕਰਤੇ ਅਗਾਰੀ,
ਅਪਛਰਾ ਮਹਾਰਾਜ ਸਾਹਿਬ ਦੇ ਹਜ਼ੂਰ ਨਿਰਤਕਾਰੀ ਕਰਦੀਆਂ ਹਨਗੀਆਂ।
ਗਾਵਤ ਹੋਤ ਕੋਲਾਹਲ ਭਾਰੀ।
ਬੜਾ ਭਾਰੀ ਉਤਸ਼ਾਹ ਹੋ ਰਿਹਾ, ਗੁਰੂ ਸਾਹਿਬ ਦਾ ਜਸ ਗਾ ਰਹੀਆਂ ਹਨ।
ਜੈ ਜੈ ਕਰਤ ਜਾਤ ਸੰਸਾਰ,
ਸਾਰੇ ਨਾਲ ਗੁਰੂ ਸਾਹਿਬ ਦਾ ਜੈ ਜੈਕਾਰ ਕਰਦੇ ਜਾ ਰਹੇ ਹਨਗੇ।
ਹਮ ਗੁਰ ਰਾਖੇ ਮੁਖਹੁ ਉਚਾਰ।
ਇਉਂ ਕਹਿੰਦੇ ਸਾਨੂੰ ਸਤਿਗੁਰੂ ਜੀ ਆਪ ਨੇ ਰੱਖ ਲਿਆ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਸੱਚ ਖੰਡ ਕੋ ਚਲਿਓ ਬਿਮਾਨ,
ਇਉਂ ਮਹਾਰਾਜ ਦਾ ਭਗਵਾਨ ਸੱਚਖੰਡ ਨੂੰ ਅੱਗੇ ਚੱਲ ਪਿਆ।
ਸਭ ਦਿਸ਼ ਦੇਖਹਿ ਦਇਆ ਨਿਧਾਨ।
ਸਾਰੇ ਦੇਵਤਿਆਂ ਤਰਫ ਕਿਰਪਾ ਦ੍ਰਿਸ਼ਟੀ ਦੇ ਨਾਲ ਮਹਾਰਾਜ ਸਾਹਿਬ ਵੇਖਦੇ ਹਨ।
ਮਿਰਦ ਬਾਕਨ ਸੋ ਦੇ ਦੇ ਧੀਰਾ,
ਬੜੇ ਕੋਮਲ ਬਚਨ ਕਹਿ ਕਹਿ ਕੇ ਧੀਰਜ ਬਖਸ਼ਦੇ ਆ ਸਤਿਗੁਰੂ ਮਹਾਰਾਜ ਜੀ।
ਕਰੀ ਬਿਨਾਸਨ ਸੁਰ ਗਨ ਪੀਰਾ।
ਜਿਹੜੀ ਦੇਵਤਿਆਂ ਨੂੰ ਪੀੜ ਸੀ ਉਹਨਾਂ ਦਾ ਦੁੱਖ ਸਾਰਾ ਹਜ਼ੂਰ ਨੇ ਮੇਟ ਦਿੱਤਾ।
ਰਹੋ ਨਿਚਿੰਤ ਤੁਰਕ ਜਰ ਗਈ,
ਮਹਾਰਾਜ ਕਹਿੰਦੇ ਤੁਸੀਂ ਨਿਚਿੰਤ ਰਹੋ, ਹੁਣ ਜਿਹੜੀ ਜੜ ਹੈ ਬੇਈਮਾਨਾਂ ਦੀ ਉਹ ਚਲੀ ਗਈ, ਹੁਣ ਜ਼ੁਲਮ ਦਾ ਰਾਜ ਨਹੀਂ ਦੁਨੀਆ 'ਚ ਕਾਇਮ ਰਹੇਗਾ।
ਰਾਜ ਤੇਜ ਦਿਨ ਪ੍ਰਤ ਬਿਨ ਸਈ।
ਦਿਨ ਬ ਦਿਨ ਤੁਹਾਡਾ ਰਾਜ ਦਾ ਤੇਜ ਨਾਸ ਹੋਵੇਗਾ। ਛੇਤੀ ਆ ਜਾਇਆ ਕਰੋ ਭਲੇ ਲੋਕੋ, ਉਡੀਕਦੇ ਹਨ ਚਿਰ ਲਾਇਆ ਆਉਣ 'ਚ ਹੀ ਨਹੀਂ ਆਉਂਦੇ, ਕਦੋਂ ਦੇ ਭੁਜੰਗੀਆਂ ਜਾ ਕੇ ਛੱਡੇ ਤੁਹਾਨੂੰ।
Guru_Gobind_Singh ਪੰਥ ਉਪਜਾਵੈ,
ਸ੍ਰੀ Guru_Gobind_Singh ਸਾਹਿਬ ਖਾਲਸਾ ਪੰਥ ਪੈਦਾ ਕਰਨਗੇ, ਆਪ ਭਾਵੇਂ ਪਛੜੇ ਰਹੋ ਫਿਰ
ਰਹੋ ਨਿਚਿੰਤ ਤੁਰਕ ਜਰ ਗਈ।
ਤੁਸੀਂ ਨਿਚਿੰਤ ਰਹੋ, ਦੁਸ਼ਮਣਾਂ ਦੀ ਜਲ ਚਲੀ ਗਈ ਹੈ ਇਸ ਵਕਤ।
ਰਾਜ ਤੇਜ ਦਿਨ ਪ੍ਰਤ ਬਿਨ ਸਈ।
ਇਹਨਾਂ ਦਾ ਦਿਨ ਬ ਦਿਨ ਰਾਜ ਦਾ ਤੇਜ ਨਾਸ ਹੋ ਜਾਏਗਾ।
Guru_Gobind_Singh ਪੰਥ ਉਪਜਾਵੈ,
ਸ੍ਰੀ Guru_Gobind_Singh ਸਾਹਿਬ ਖਾਲਸਾ ਪੰਥ ਪ੍ਰਗਟ ਕਰਨਗੇ।
ਰਣ ਰਚ ਸਨੇ ਸਨੇ ਬਿਨ ਸਾਵੈ,
ਜੰਗ ਰਚ ਕੇ ਮਹਾਰਾਜ ਹੌਲੀ ਹੌਲੀ ਇਹਨਾਂ ਦਾ ਖਤਮ ਕਰਨਗੇ,
ਨਹੀਂ ਨਗਾਰ ਬੰਦ ਕੋ ਰਹੈ।
ਇਹਨਾਂ ਦਾ ਕੋਈ ਨਗਾਰਾ ਬੰਨ੍ਹਣ ਵਾਲਾ ਨਹੀਂ ਰਹਿ ਸਕੇਗਾ।
ਆਸ ਬਿਨਾਸ ਦੁਸਾਹਿ ਕੋ ਲਹੈ,
ਇਸ ਪ੍ਰਕਾਰ ਦੁਸਹਿ ਕਠਨ ਸਹਾਰਨਾ ਨਾਸ ਉਹਨਾਂ ਦਾ ਹੋ ਜਾਏਗਾ, ਜੋ ਸਹਾਰ ਹੀ ਨਹੀਂ ਸਕਣਗੇ।
ਸਾਦਰ ਸੁਰ ਸਭ ਦਇ ਹਟਾਈ।
ਇਉਂ ਸਾਰਿਆਂ ਦੇਵਤੇ ਜਦੋਂ ਮਹਾਰਾਜ ਦੀ ਉਸਤਤ ਕਰਦੇ ਸੀ ਨਾ, ਇਹ ਬਚਨ ਕਹਿ ਕੇ ਉਹਨਾਂ ਨੂੰ ਮਹਾਰਾਜ ਨੇ ਹਟਾ ਦਿੱਤਾ, ਪਿੱਛੇ ਵਾਪਸ ਕਰ ਦਿੱਤਾ।
ਸ਼ਕਤ ਨਾ ਪਹੁੰਚਣ ਕੀ ਅਗਵਾਈ,
ਅੱਗੇ ਉਹਨਾਂ ਦੀ ਤਾਕਤ ਨਹੀਂ ਸੀ ਸੱਚਖੰਡ ਤੱਕ ਪਹੁੰਚਣ ਦੀ ਸਾਰਿਆਂ ਦੇਵਤਿਆਂ ਦੀ।
ਸਤਿਗੁਰ ਸੱਚ ਖੰਡ ਕੋ ਗਏ।
ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚਖੰਡ ਵਿੱਚ ਮਹਾਰਾਜ ਪਹੁੰਚ ਗਏ ਹਨ।
ਫਿਰ ਹੋਏ ਸੁਰ ਜੈ ਜੈ ਬਚ ਕੀਏ।
ਦੇਵਤੇ ਉੱਥੇ ਜਿੱਥੋਂ ਤੱਕ ਗਮਤਾ ਸੀ ਉਹਨਾਂ ਦੀ, ਤੇ ਕਰਕੇ ਜੈ ਗੁਰੂ ਤੇਗ ਬਹਾਦਰ ਸਾਹਿਬ, ਜੈ ਗੁਰੂ ਤੇਗ ਬਹਾਦਰ ਸਾਹਿਬ ਇਸ ਪ੍ਰਕਾਰ ਦੇ ਬਚਨ ਕਰਦੇ ਹਨ।